ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। SriAkalTakhtSahib ਦੇ ਜਥੇਦਾਰ GianiKuldeepSinghGargaj ਨੇ ਕਿਹਾ ਕਿ ਇਹ ਮਾਮਲਾ ਪਿਛਲੇ ਦੋ ਤਿੰਨ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਹਾਲਾਂਕਿ ਹੋਏ ਆਦੇਸ਼ ਤੋਂ ਹਟ ਕੇ ਇੱਕ ਵੱਖਰਾ ਚੁੱਲ੍ਹਾ ਬਣਦਾ ਦਿਖ ਰਿਹਾ ਹੈ। ਜਥੇਦਾਰ ਗੜਗੱਜ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮੇ ਵਿੱਚ ਇਹਨਾਂ ਧੜਿਆਂ ਦੀ ਏਕਤਾ ਦੀ ਗੱਲ ਕੀਤੀ ਸੀ। ਉਹਨਾਂ ਸਪਸ਼ਟ ਕੀਤਾ ਕਿ ਇਹ ਲੜਾਈ ਪੰਥ ਦੀ ਨਹੀਂ, ਧੜਿਆਂ ਦੀ ਹੈ। ਇਸ ਨੂੰ ਪੰਥ ਦੀ ਲੜਾਈ ਕਹਿਣਾ ਗਲਤ ਹੈ। SriAkalTakhtSahib ਸਾਰੇ ਧੜਿਆਂ ਦਾ ਹੈ ਅਤੇ ਸਭ ਨੂੰ ਇਸ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਉਹਨਾਂ ਨੇ ਕਿਹਾ, ਇੱਥੇ ਕੋਈ ਅਕਾਲੀ ਦਲ ਦਾ ਇੱਕ ਧੜਾ ਨਹੀਂ ਹੈ, ਲੰਬੇ ਸਮੇਂ ਤੋਂ ਸਾਰੇ ਧੜੇ ਵਿਚਰ ਰਹੇ ਹਨ। ਦੋ ਦਸੰਬਰ ਨੂੰ ਕਿਹਾ ਗਿਆ ਸੀ ਕਿ ਸਾਰੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਹੋਈਏ। ਉਹਨਾਂ ਨੇ ਕਿਹਾ ਕਿ ਉਹ ਲੰਮਾ ਸਮਾਂ SriAkalTakhtSahib ਤੇ ਕਾਰਜਕਾਰੀ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਰਹੇ ਹਨ। ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਜਦੋਂ ਵੀ ਕੋਈ ਮਤਾ ਹੁੰਦਾ, ਪਹਿਲਾਂ ਪੰਜ ਸਿੰਘ ਸਾਹਿਬਾਨ ਬੈਠਦੇ ਹਨ, ਗੁਰਮਤਿ ਦੀ ਰੋਸ਼ਨੀ ਵਿੱਚ ਸਾਰੇ ਸ਼ਬਦਾਂ ਦੀ ਚੋਣ ਕਰਦੇ ਹਨ। ਉਹ ਕਿਸੇ ਇੱਕ ਸ਼ਖਸ ਦਾ ਤਾਂ ਨਹੀਂ ਹੁੰਦਾ ਹੈ। ਪੰਜ ਸਿੰਘ ਸਾਹਿਬਾਨ ਵਿਚਾਰ ਚਰਚਾ ਤੋਂ ਬਾਅਦ ਹੀ ਫੈਸਲੇ ਦੀ ਭਾਵਨਾ ਅਨੁਸਾਰ ਲਿਖਦੇ ਹਨ। ਛੇ ਅਗਸਤ ਨੂੰ ਵੀ ਇਸੇ ਤਰ੍ਹਾਂ ਹੀ ਲਿਖਿਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅ, ਯੂਨੀਵਰਸਿਟੀ ਦੇ ਵੀਸੀ ਸਾਹਿਬ ਨੂੰ ਤ- ਤਲਬ ਕੀਤਾ ਹੈਗਾ, ਉਹਦਾ ਕਾਰਨ ਇਹ ਆ ਵੀ ਬਹੁਤ ਸਾਰੀਆਂ ਸ਼ਿਕਾਇਤਾਂ ਸਿੱਖ ਸੰਸਥਾਵਾਂ ਵੱਲੋਂ, ਸਿੱਖ ਵਿਦਿਆਰਥੀਆਂ ਵੱਲੋਂ ਤੇ ਸਿੱਖ ਸੰਗਤਾਂ ਵੱਲੋਂ SriAkalTakhtSahib ਪਹੁੰਚੀਆਂ, ਜਿਹਦੇ ਵਿੱਚ ਉਹਨਾਂ ਨੇ ਇੱਕ ਰੀਲ ਵੀ ਭੇਜੀ ਸੀ, ਅ, ਜਿੱਥੇ ਇਹ ਵੀਸੀ ਸਾਹਿਬ ਜਿਹੜੇ ਆ ਉਹ ਗੁਰਮਤਿ ਦੇ ਬਾਰੇ ਕੋਈ ਮਿਲ ਬੁੱਗੀ ਗੱਲ ਕਰ ਰਹੇ ਆ। ਤਾਂ ਉਹਦੇ ਸਬੰਧ ਦੇ ਵਿੱਚ ਉਹਨਾਂ ਦਾ ਪੱਖ ਜਾਣਨ ਦੇ ਲਈ ਉਹਨਾਂ ਨੂੰ ਕਿਹਾ ਗਿਆ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਣ ਕੇ ਪੱਖ ਰੱਖੋ, ਕਿਉਂਕਿ ਜਿੱਥੋਂ ਤੱਕ ਸਿੱਖ ਕੌਮ ਦੀ ਵਿਲੱਖਣਤਾ ਦੀ ਗੱਲ ਆ, ਪਛਾਣ ਦੀ ਗੱਲ ਆ, ਸਿੱਖ ਕੌਮ ਦੀ ਵੱਖਰੀ ਹਸਤੀ ਆ, ਵੱਖਰੀ ਪਛਾਣ ਆ, ਵੱਖਰੀ ਆਇਡੈਂਟੀਟੀ ਆ, ਇਹ ਸਾਨੂੰ ਸਾਡੇ ਗੁਰੂ ਸਾਹਿਬ ਜੀ ਨੇ ਦਿੱਤੀ ਆ। ਇਸ ਕਰਕੇ ਜੇ ਕੋਈ ਸਿੱਖ ਕੌਮ ਦੀ ਵਿਲੱਖਣਤਾ ਦੇ ਉੱਤੇ ਪ੍ਰਸ਼ਨ ਚਿੰਨ੍ਹ ਕਰੂਗਾ ਤਾਂ SriAkalTakhtSahib ਪਹਿਲਾਂ ਵੀ ਅਜਿਹੇ ਬੰਦਿਆਂ ਨੂੰ ਉੱਥੇ ਸੱਦਦਾ ਰਿਹਾ ਵਾ ਤੇ ਪੁੱਛਦਾ ਰਿਹਾ, ਅੱਗੇ ਆਣ ਕੇ ਉਹ ਆਪਣਾ ਪੱਖ ਰੱਖਣਗੇ, ਤਾਂ ਕਰਕੇ ਉਹਨਾਂ ਨੂੰ ਇੱਥੇ ਸੱਦਿਆ ਗਿਆ।
ਇੱਕ ਸਿੰਘ ਸਾਹਿਬ, ਦੋ ਤਿੰਨ ਦਿਨਾਂ ਤੋਂ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਜਿਹੜੀ ਇੱਕ ਪਾਰਟੀ ਬਣਾਈ ਗਈ ਹੈ। ਹਾਲਾਂਕਿ ਸਾਰੇ ਚੁੱਲ੍ਹੇ ਸਮੇਟਣ ਦੀ ਗੱਲ ਕਹੀ ਗਈ ਸੀ, ਪਰ ਇੱਕ ਵੱਖਰਾ ਚੁੱਲ੍ਹਾ ਹੁਣ ਦੇਖਣ ਨੂੰ ਮਿਲ ਰਿਹਾ ਔਰ ਉਸ ਦੌਰਾਨ ਬਹੁਤ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਵਰਤੀ ਗਈ, ਉਹਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਹੋਏ।
ਦੇਖੋ, ਜਿਹੜਾ ਦੋ ਦਸੰਬਰ ਵੀਹ ਸੌ ਚੌਵੀ ਦੇ ਹੁਕਮਨਾਮੇ, ਉਹਦੇ ਵਿੱਚ ਅ, ਇਹਨਾਂ ਧੜਿਆਂ ਦੀ ਏਕਤਾ ਦੀ ਗੱਲ ਸੀ। ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰ ਦਿੰਦਾ ਵੀ ਇਹ ਲੜਾਈ ਪੰਥ ਦੀ ਨਹੀਂ ਆ, ਇਹ ਧੜਿਆਂ ਦੀ ਲੜਾਈ ਆ। ਇਹਨੂੰ ਪੰਥ ਦੀ ਲੜਾਈ ਕਹਿਣਾ ਹੀ ਨਹੀਂ ਚਾਹੀਦਾ।
ਕਿਉਂਕਿ ਇੱਥੇ ਕੋਈ ਇੱਕ ਧੜਾ ਨਹੀਂ ਆ ਅਕਾਲੀ ਦਲ ਦਾ, ਇੱਥੇ ਬਹੁਤ ਸਾਰੇ ਅਕਾਲੀ ਧੜੇ ਜਿਹੜੇ ਆ ਉਹ ਵਿਚਰਦੇ ਆ ਔਰ ਲੰਮੇ ਸਮੇਂ ਤੋਂ ਵਿਚਰਦੇ ਆ, ਤੇ ਅਕਾਲ ਤਖਤ ਸਾਹਿਬ ਸਾਰਿਆਂ ਦਾ, ਮੈਂ ਪਹਿਲਾਂ ਵੀ ਕਿਹਾ ਸੀ। ਜਿੱਥੋਂ ਤੱਕ ਦੋ ਦਸੰਬਰ ਵੀਹ ਸੌ ਚੌਵੀ ਦੇ ਆਦੇਸ਼ ਦੀ ਗੱਲ ਹੀ, ਉਹਦੀ ਮੂਲ ਭਾਵਨਾ ਤੇ ਇਹੋ ਹੀ ਕਿ ਸਾਰੇ ਚੁੱਲ੍ਹੇ ਸਮੇਟ ਕੇ ਤੇ ਆਪਾਂ ਪੰਥ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋਈਏ। ਪਰ ਤੁਸੀਂ ਮੈਨੂੰ ਦੱਸੋ ਵੀ ਇਹ ਜੋ ਕੁਝ ਵੀ ਹੋਇਆ ਵਾ, ਇਹ ਦੋ ਦਸੰਬਰ ਵੀਹ ਸੌ ਚੌਵੀ ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਹੈ? ਤੁਸੀਂ ਦੱਸੋ ਜਾਂ ਸੰਗਤ ਦੱਸੇ।
ਪਰ ਤੁਸੀਂ ਤੁਸੀਂ ਵੀ ਇੱਕ ਆਦੇਸ਼ ਕੀਤਾ ਕਿ ਦੋ ਦਸੰਬਰ ਦੇ ਜਿਹੜੇ ਆਦੇਸ਼ ਹੈ ਉਹਦੀ ਪਾਲਣਾ ਕੀਤੀ ਜਾਵੇ, ਪਰ ਉਹਦੇ ਤੇ ਸਵਾਲ ਖੜਾ ਕਰ ਦਿੱਤਾ ਗਿਆ ਕਿ ਜਿਹੜੇ ਵੀ ਸ਼ਖਸ ਨੇ ਡਰਾਫਟਿੰਗ ਕੀਤੀ ਉਹ ਕੋਈ ਬੇਵਕੂਫ ਸ਼ਖਸ ਹੈ।
ਦੇਖੋ, ਜਿਨ੍ਹਾਂ ਨੇ ਵੀ ਇਹ ਸਵਾਲ ਕੀਤਾ, ਪਹਿਲਾਂ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਖੁਦ ਲੰਮਾ ਸਮਾਂ SriAkalTakhtSahib ਦੇ ਕਾਰਜਕਾਰੀ ਜਥੇਦਾਰ ਰਹੇ, ਦਮਦਮਾ ਸਾਹਿਬ ਦੇ ਰਹੇ, ਔਰ ਜਦੋਂ ਕੋਈ ਮਤਾ ਹੁੰਦਾ ਉਦੋਂ ਪੰਜ ਸਿੰਘ ਸਹਿਬਾਨ ਬੈਠਦੇ ਆ ਤੇ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਆਪਾਂ ਸਾਰੇ ਸ਼ਬਦਾਂ ਦੀ ਚੋਣ ਕਰਦੇ ਆ। ਉਹ ਕਿਸੇ ਇੱਕ ਸ਼ਖਸ ਦਾ ਤੇ ਹੁੰਦਾ ਹੀ ਨਹੀਂ। ਜਦੋਂ ਇਹ ਵੀ ਕਰਦੇ ਰਹੇ ਆ ਤੇ ਇਹ ਇਹਨਾਂ ਦੀ ਡਰਾਫਟਿੰਗ ਕੌਣ ਕਰਦਾ ਹੈ? ਤੋ ਇਹ ਤੇ ਪੰਜ ਜਿਹੜੇ ਸਿੰਘ ਸਾਹਿਬ ਹੁੰਦੇ ਆ ਉਹ ਵਿਚਾਰ ਕਰਦੇ ਆ, ਚਰਚਾ ਕਰਦੇ ਆ, ਉਹਦੇ ਤੋਂ ਬਾਅਦ ਉਹ ਸਾਰੀ ਜਿਹੜੀ ਸ਼ਬਦਾਵਲੀ ਆ ਉਹ ਲਿਖੀ ਜਾਂਦੀ ਆ। ਤਾਂ ਜਿਹੜਾ ਛੇ ਅਗਸਤ ਨੂੰ ਹੀ ਉਹ ਵੀ ਇਸੇ ਭਾਵਨਾ ਦੇ ਵਿੱਚ ਹੀ, ਮੈਂ ਉਹਦੀ ਭਾਵਨਾ ਅੱਜ ਫੇਰ ਸਪਸ਼ਟ ਕਰਦਾ, ਉਹਦੇ ਵਿੱਚ ਇਹੋ ਹੀ ਵੀ ਜੇ ਦੋ ਦਸੰਬਰ ਨੂੰ ਆਪਾਂ ਇਨ ਬਿਨ ਨਹੀਂ ਮੰਨਣਾ ਤਾਂ ਫੇਰ ਤੁਸੀਂ ਜਿਹੜੇ ਵੀ ਆਪਣੇ ਸਿਆਸੀ ਦਾਅਵੇ ਕਰਦੇ ਹੋ ਕਰੀ ਜਾਓ, ਪਰ ਅਕਾਲ ਤਖਤ ਸਾਹਿਬ ਦਾ ਫਿਰ ਨਾਮ ਨਹੀਂ ਵਰਤਣਾ ਚਾਹੀਦਾ ਜਦੋਂ ਆਪਾਂ ਇਨ ਬਿਨ ਉਹਦੀ ਪਾਲਣਾ ਨਹੀਂ ਕਰ ਰਹੇ। ਹੁਣ ਮੈਨੂੰ ਦੱਸੋ, ਇੰਨੀ ਲੰਮੀ ਪ੍ਰੈਕਟਿਸ ਚੱਲੀ, ਇਸ ਪ੍ਰੈਕਟਿਸ ਦੇ ਵਿੱਚ ਕਈ ਕੁਛ ਆਇਆ, ਪਰ ਜਦੋਂ ਹੁਣ ਇਹਨਾਂ ਨੇ, ਕਿਉਂਕਿ ਮੈਂ ਇੱਥੇ ਕੋਈ ਇਹ ਵੀ ਨਹੀਂ ਹੈਗਾ, ਇੱਥੇ ਪਹਿਲਾਂ ਵੀ ਬਹੁਤ ਸਾਰੀਆਂ ਸਿੱਖ ਸਿਆਸੀ ਧਿਰਾਂ ਹੈਗੀਆਂ, ਅੱਗੇ ਵੀ ਇੱਥੇ ਪ੍ਰੈਕਟਿਸਾਂ ਜਿਹੜੀਆਂ ਵਾ ਚੱਲਦੀਆਂ ਰਹਿੰਦੀਆਂ ਸਿਆਸੀ ਧਿਰਾਂ ਦੀਆਂ, ਇਹ ਇੱਕ ਨਵੀਂ ਪ੍ਰੈਕਟਿਸ ਹੋ ਸਕਦੀ ਆ। ਪਰ ਮੈਨੂੰ ਇੱਕ ਗੱਲ ਦੱਸੋ ਭਈ ਇਹ ਸਾਰਾ ਕੁਝ ਕੀਤਾ, ਇੰਨੀ ਲੰਮੀ ਪ੍ਰੈਕਟਿਸ ਕੀਤੀ, ਇਹ ਇਜਲਾਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇੱਕ ਬੰਦੇ ਨੇ ਕਿਹਾ ਕਿ ਫਲਾਣਾ ਪ੍ਰਧਾਨ ਹੋਊਗਾ, ਤੇ ਫਿਰ ਉੱਥੇ ਅਕਾਲ ਤਖਤ ਦੀ ਭਾਵਨਾ ਕਿੱਥੇ ਆ?
ਅੱਛਾ, ਜਿਸ ਤਰ੍ਹਾਂ ਸ਼ਬਦਾਵਲੀ ਜਿਹੜੀ ਹੈ ਜਥੇਦਾਰ ਸਾਹਿਬ।
ਪਰ ਉਹ ਕਹਿੰਦੇ ਜੀ ਗ੍ਰੰਥੀ, ਇੱਕ ਜਿਹੜਾ ਗ੍ਰੰਥੀ ਸਿੰਘਾਂ ਬਾਰੇ ਉਹਨਾਂ ਨੇ ਕਿਹਾ ਕਿ ਇਹ ਇੱਕ ਗ੍ਰੰਥੀ ਹੈ ਜੀ, ਗ੍ਰੰਥੀ ਜਿਹੜਾ ਸਿਆਸਤ ਕਰਦੇ ਨੇ, ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਿਆ ਜਾਵੇ? ਹਾਲਾਂਕਿ ਉਹ ਇੱਕ ਜਥੇਦਾਰ ਵੀ ਰਹੇ ਨੇ, ਭਾਵੇਂ ਕਿ ਹੁਣ ਅੱਜ ਇੱਕ ਪਾਰਟੀ ਦੇ ਪ੍ਰਧਾਨ ਬਣ ਚੁੱਕੇ ਨੇ।
ਵੇਖੋ ਜੀ, ਜਿਹੜੇ ਵੀ ਬਣ ਗਏ ਪ੍ਰਧਾਨ ਉਹਨਾਂ ਨੂੰ ਮੁਬਾਰਕ ਆ। ਬਾਕੀ ਸਿੱਖ ਧਰਮ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ। ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ ਉਦੋਂ ਵੀ, ਅੱਜ ਵੀ ਆ ਤੇ ਹਮੇਸ਼ਾ ਰਹਿਣੀ ਆ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ। ਕੌਮ ਤੇ ਚੁਤਰਫਾ ਹਮਲੇ ਹੋ ਰਹੇ ਆ, ਅੱਜ ਸਮਾਂ ਇੱਕ ਮੁੱਠ ਹੋਣ ਦਾ ਵਾ, ਵੱਖੋ ਵੱਖਰੇ ਚੁੱਲ੍ਹੇ ਰੱਖਣ ਦਾ ਅੱਜ ਸਮਾਂ ਨਹੀਂ ਹੈਗਾ।
ਅਸੀਂ ਕਹਿ ਸਕਦੇ ਕਿ ਜੋ ਕੁਝ ਵੀ ਵਰਤਾਰਾ ਹੋਇਆ ਉਹ ਦੋ ਦਸੰਬਰ ਦੇ ਆਦੇਸ਼ ਦੇ ਉਲਟ ਸੀ।
ਇਨ ਬਿਨ ਪਾਲਣਾ ਨਹੀਂ ਹੋਈ।
ਜੋ ਵੀ ਹੋਇਆ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ। ਹਰੇਕ ਨੇ ਆਪਣੇ ਨਿੱਜੀ ਸਿਆਸੀ ਮਫਾਦ ਵੇਖੇ ਆ, ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨਹੀਂ ਵੇਖੀ ਗਈ।
ਅੱਛਾ ਸਿੰਘ ਸਾਹਿਬ, ਜ- ਜਿਸ ਤਰ੍ਹਾਂ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਸ਼ਬਦਾਵਲੀ ਵਰਤੀ ਹੈ, ਕਿਆ ਉਹਦੇ ਤੇ ਇਤਰਾਜ਼ ਹੈ ਅਕਾਲ ਤਖਤ ਸਾਹਿਬ ਨੂੰ?
ਇਤਰਾਜ਼ ਤੇ ਹੈ, ਵੇਖਾਂਗੇ ਆਉਣ ਵਾਲੇ ਸਮੇਂ 'ਚ, ਕਿਉਂਕਿ ਕਿਉਂਕਿ ਦੇਖੋ, ਆਪ ਜਿਹੜੇ ਸਿੰਘ ਸਾਹਿਬ ਰਹੇ ਹੋਣ, ਸਾਨੂੰ ਗੁਰੂ ਨੇ ਕੀ ਸਿਖਾਇਆ?
ਤਲਬ ਕੀਤਾ ਜਾ ਸਕਦਾ ਹੈ?
ਮਿੱਠ ਬੋਲੜਾ ਜੀ ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ, ਕੌਰਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੈ। ਫੇਰ ਸਾਡੇ ਗੁਰੂ ਸਾਹਿਬ ਤੇ ਇਹ ਵੀ ਕਹਿੰਦੇ ਆ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਇੱਥੇ ਤੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਵੀ ਜਿਹਨੂੰ ਤੁਸੀਂ ਮੂਰਖ ਵੀ ਕਹਿੰਦੇ ਹੋ, ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਧਲੇ ਤਰੇ ਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਖੋਈ ਕੋਟ ਅਗ ਹਰੈ ਨਿਰਮਲ ਭਏ ਚੀਤਾ।
ਨਹੀਂ, ਪਰ ਕਾਰਵਾਈ ਹੋਏਗੀ?
ਮੈਂ ਜਿਹੜੀ ਵੀ ਗੱਲ ਮੈਂ ਹਮੇਸ਼ਾ ਗੁਰਬਾਣੀ ਦੇ ਮੁਹਾਵਰੇ 'ਚ ਕਰਦਾ, ਕੀ ਗੁਰਬਾਣੀ ਦੇ ਮੁਹਾਵਰੇ ਦੇ ਵਿੱਚ ਇਦਾਂ ਦੇ ਸ਼ਬਦ ਯੋਗ ਆ?
ਨਹੀਂ ਨਹੀਂ
ਇਹ ਪੰਥ ਤੈਅ ਕਰੇ ਤੇ ਪੰਥ ਤੈਅ ਕਰੂਗਾ।
ਨਹੀਂ, ਤੁਸੀਂ ਇਸ- ਇਹਨਾਂ ਨੂੰ ਤਲਬ ਕਰ ਸਕਦੇ ਹੋ ਜੀ? ਕਰੋਗੇ ਤੁਸੀਂ? ਕਿਉਂਕਿ ਜਵਾਬ ਮੰਗ ਸਕਦਾ ਹੈ ਅਕਾਲ ਤਖਤ ਸਾਹਿਬ, ਜਵਾਬ ਮੰਗ ਸਕਦੇ।
ਦੇਖੋ, ਇਹ ਇਹ ਦੇਖਾਂਗੇ ਆਪਾਂ।
ਅੱਛਾ ਸਿੰਘ ਸਾਹਿਬ, ਹੁਣ ਅਕਾਲੀ ਦਲ ਕਿਹਨੂੰ ਮੰਨੇ? ਅਕਾਲੀ ਦਲ ਕਿਹੜਾ ਹੈਗਾ? ਕਿਉਂਕਿ ਦੋ ਦੋ ਅਕਾਲੀ ਦਲ ਵੱਡੇ ਮੈਦਾਨ 'ਚ ਨੇ। ਸਿੰਘ ਸਾਹਿਬ, ਤੁਸੀਂ ਕਿਹਨੂੰ ਅਪੀਲ ਕਰਦੇ ਹੋ ਅਕਾਲੀ ਦਲ ਮੰਨੇ?
ਜਿਹੜਾ ਵੀ ਅਕਾਲੀ ਦਲ
ਹੂੰ
ਪੰਜਾਬ ਦੀ ਜ਼ਮੀਨ ਦੀ ਲੜਾਈ ਲੜੂ, ਜ਼ਮੀਨ ਬਚਾਉਣ ਦੀ, ਸਿੱਖਾਂ ਦੀ ਵੱਖਰੀ ਆਇਡੈਂਟੀਟੀ, ਸਿੱਖ ਮੁੱਦੇ ਤੇ ਸਿੱਖ ਕੌਮ ਦੀ ਰਾਜਸੀ ਪਾਵਰ ਪੰਜਾਬ ਦੇ ਵਿੱਚ ਕਾਇਮ ਰਹਿਣੀ ਚਾਹੀਦੀ ਆ।
ਹੂੰ ਹੂੰ।
ਸਾਰੇ ਹੀ ਅਕਾਲੀ ਧੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣ, ਪਰ ਪੰਥ ਪੰਜਾਬ ਦੇ ਮੁੱਦਿਆਂ ਦੇ ਉੱਤੇ ਇਹਨਾਂ ਨੂੰ ਖੁੱਲ੍ਹ ਕੇ ਵਿਚਰਨਾ ਚਾਹੀਦਾ, ਖੁੱਲ੍ਹ ਕੇ ਗੱਲਬਾਤ ਕਰਨੀ ਚਾਹੀਦੀ ਆ। ਬਾਕੀ ਦੇਖੋ, ਮੈਂ ਫੇਰ ਇਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਪੰਥ ਦੇ ਵੱਡੇ ਹਿੱਤਾਂ ਲਈ ਅੱਜ ਇਕੱਠੇ ਹੋਣ ਦੀ ਲੋੜ ਵਾ, ਅਲੱਗ ਹੋਣ ਦੀ ਲੋੜ ਨਹੀਂ ਹੈ।
ਅੰਮ੍ਰਿਤਸਰ ਤੋਂ ਅੰਮ੍ਰਿਤਪਾਲ ਸਿੰਘ ਦੀ ਰਿਪੋਰਟ, Punjabi Jagran.